ਹਾਂਜੀ, ਸਾਡੇ ਸਰਪੰਚ ਸਾਹਿਬ ਸਰਦਾਰ ਗੁਰਦੀਪ ਸਿੰਘ ਜੀ ਅੱਜ ਗਰਾਊਂਡ ਪਾਉਣ ਦੀ ਦੂਜੀ ਵਾਰੀ ਸੇਵਾ ਲੈ ਰਹੇ ਆ, ਕਿਉਂਕਿ ਕੱਲ੍ਹ ਨੂੰ ਪ੍ਰਾਇਮਰੀ ਸਕੂਲ ਵਾਲਿਆਂ ਦੀਆਂ ਖੇਡਾਂ ਨੇ। ਮਾਸਟਰ ਸਾਡੇ ਮੁੱਖ ਅਧਿਆਪਕ ਸਰਦਾਰ ਜਸਵੀਰ ਸਿੰਘ ਜੀ ਦਾ ਹੁਕਮ ਹੋਇਆ ਕਿ ਭਾਈ ਗਰਾਊਂਡ ਬਹਾਉਣਾ, ਖੇਡਾਂ ਨੇ ਕੱਲ੍ਹ ਨੂੰ। ਤਾਂ ਸਰਪੰਚ ਸਾਹਿਬ ਸਾਡੇ ਜਿੱਥੇ ਪਿੰਡ ਦੀ ਸੇਵਾ ਨਿਭਾ ਰਹੇ ਆ, ਉੱਥੇ ਸਕੂਲ ਦੇ ਗਰਾਊਂਡ ਵਾਹੁਣ ਨੂੰ ਤੇ ਹੋਰ ਸਾਫ਼ ਸਫਾਈ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਂਦਾ ਹੈ। ਧੰਨਵਾਦ ਕਰਦੇ ਹਾਂ ਜੀ ਸਰਦਾਰ ਗੁਰਦੀਪ ਸਿੰਘ ਜਖਵਾਲੀ ਦਾ, ਸਰਪੰਚ ਸਾਹਿਬ ਦਾ, ਕਿ ਇਹ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਪਣੇ ਮੌਕਾ ਦਿੰਦੇ ਆ। ਸਰਦਾਰ ਗੁਰਦੀਪ ਸਿੰਘ ਜੀ ਲੱਗੇ ਰਹਿੰਦੇ ਆ।